ਤੁਹਾਡਾ ਸਭ ਦਾ ਸਵਾਗਤ ਹੈ ਸਾਡੇ ਇਸ ਨਵੇਂ ਐਪੀਸੋਡ ਵਿੱਚ। ਅੱਜ ਅਸੀਂ ਇੱਕ ਅਜਿਹੀ ਕਹਾਣੀ ਬਾਰੇ ਗੱਲ ਕਰਾਂਗੇ ਜੋ ਸਾਨੂੰ ਸਿਖਾਉਂਦੀ ਹੈ ਕਿ ਵਿਰੋਧ ਅਤੇ ਚੁਣੌਤੀਆਂ ਦੇ ਬਾਵਜੂਦ ਆਪਣੇ ਮਕਸਦ ਤੇ ਕਿਵੇਂ ਡਟੇ ਰਹਿਣਾ ਹੈ। ਜੀ ਹਾਂ, ਇਹ ਕਹਾਣੀ ਹੈ ਨਹਮਯਾਹ ਦੀ। ਇਸ ਤਰ੍ਹਾਂ ਅਸੀਂ ਕੰਧ ਬਣਾਈ ਅਤੇ ਸਾਰੀ ਕੰਧ ਅੱਧੀ ਉੱਚੀ ਹੋ ਗਈ, ਕਿਉਂਕਿ ਲੋਕਾਂ ਦਾ ਕੰਮ ਕਰਨ ਦਾ ਮਨ ਸੀ। ਕੀ ਤੁਸੀਂ ਕਦੇ ਅਜਿਹੇ ਕੰਮ ਦਾ ਸਾਹਮਣਾ ਕੀਤਾ ਹੈ ਜੋ ਤੁਹਾਨੂੰ ਅਸੰਭਵ ਲੱਗਦਾ ਸੀ? ਕੁਝ ਅਜਿਹਾ ਜੋ ਤੁਹਾਨੂੰ ਲੱਗਿਆ ਕਿ ਕਦੇ ਪੂਰਾ ਹੀ ਨਹੀਂ ਹੋ ਸਕਦਾ। ਨਹਮਯਾਹ ਨੇ ਵੀ ਅਜਿਹੀ ਹੀ ਚੁਣੌਤੀ ਦਾ ਸਾਹਮਣਾ ਕੀਤਾ। ਉਹ ਪਰਸ਼ੀਆ ਦੇ ਰਾਜ ਵਿੱਚ ਇੱਕ ਸੇਵਾਦਾਰ ਸੀ, ਪਰ ਜਦੋਂ ਉਸ ਨੂੰ ਪਤਾ ਲੱਗਾ ਕਿ ਉਸ ਦੇ ਲੋਕਾਂ ਦਾ ਸ਼ਹਿਰ ਯਰੂਸ਼ਲਮ ਬਹੁਤ ਹੀ ਖਰਾਬ ਹਾਲਤ ਵਿੱਚ ਹੈ ਅਤੇ ਉਸ ਦੀਆਂ ਕੰਧਾਂ ਢਾਹੀਆਂ ਗਈਆਂ ਹਨ, ਤਾਂ ਉਸ ਦਾ ਦਿਲ ਟੁੱਟ ਗਿਆ। ਉਹ ਰੋਇਆ ਅਤੇ ਪਰਮੇਸ਼ਵਰ ਅੱਗੇ ਪ੍ਰਾਰਥਨਾ ਕੀਤੀ। ਉਸ ਦੀ ਪ੍ਰਾਰਥਨਾ ਸੁਣੀ ਗਈ। ਰਾਜਾ ਅਰਤਹਸ਼ਸ਼ਤਾ ਨੇ ਉਸ ਨੂੰ ਨਾ ਸਿਰਫ ਯਰੂਸ਼ਲਮ ਵਾਪਸ ਜਾਣ ਦੀ ਇਜਾਜ਼ਤ ਦਿੱਤੀ, ਬਲਕਿ ਉਸ ਨੂੰ ਕੰਧ ਬਣਾਉਣ ਲਈ ਜ਼ਰੂਰੀ ਸਮਾਨ ਵੀ ਦਿੱਤਾ। ਪਰ ਨਹਮਯਾਹ ਦੀ ਲੀਡਰਸ਼ਿਪ ਆਸਾਨ ਨਹੀਂ ਸੀ। ਜਦੋਂ ਤੁਸੀਂ ਪਰਮੇਸ਼ਵਰ ਦੇ ਦਿੱਤੇ ਹੋਏ ਕੰਮ ਨੂੰ ਕਰ ਰਹੇ ਹੁੰਦੇ ਹੋ, ਤਾਂ ਤੁਸੀਂ ਵਿਰੋਧ ਦਾ ਸਾਹਮਣਾ ਕਿਵੇਂ ਕਰਦੇ ਹੋ? ਨਹਮਯਾਹ ਨੂੰ ਸਨਬਲਟ, ਤੋਬੀਆ ਅਤੇ ਹੋਰਨਾਂ ਵੱਲੋਂ ਧਮਕੀਆਂ ਅਤੇ ਮਖੌਲ ਦਾ ਸਾਹਮਣਾ ਕਰਨਾ ਪਿਆ। ਉਹਨਾਂ ਨੇ ਕਾਮਿਆਂ ਨੂੰ ਨਿਰਾਸ਼ ਕਰਨ ਅਤੇ ਉਹਨਾਂ ਦਾ ਮਨੋਬਲ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਨਹਮਯਾਹ ਦਾ ਵਿਸ਼ਵਾਸ ਅਡੋਲ ਸੀ। ਉਸਨੇ ਲੋਕਾਂ ਨੂੰ ਪਰਮੇਸ਼ਵਰ ਦੀ ਸੁਰੱਖਿਆ ਤੇ ਭਰੋਸਾ ਰੱਖਣ ਲਈ ਕਿਹਾ ਅਤੇ ਯਾਦ ਦਿਵਾਇਆ ਕਿ ਉਹ ਇਸ ਯਤਨ ਵਿੱਚ ਇਕੱਲੇ ਨਹੀਂ ਹਨ। ਤੁਸੀਂ ਆਪਣੇ ਟੀਚਿਆਂ ਤੇ ਕੇਂਦਰਿਤ ਰਹਿਣ ਲਈ ਕਿਹੜੇ ਵਿਵਹਾਰਿਕ ਕਦਮ ਚੁੱਕ ਸਕਦੇ ਹੋ? ਨਹਮਯਾਹ ਨੇ ਇੱਕ ਬਹੁਤ ਹੀ ਸਮਝਦਾਰੀ ਵਾਲੀ ਰਣਨੀਤੀ ਅਪਣਾਈ। ਉਸਨੇ ਕਾਮਿਆਂ ਨੂੰ ਇੱਕ ਹੱਥ ਵਿੱਚ ਹਥਿਆਰ ਅਤੇ ਦੂਜੇ ਹੱਥ ਵਿੱਚ ਔਜ਼ਾਰ ਫੜ ਕੇ ਕੰਮ ਕਰਨ ਦਾ ਪ੍ਰਬੰਧ ਕੀਤਾ। ਇਹ ਉਹਨਾਂ ਦੀ ਆਪਣੇ ਕੰਮ ਦੀ ਰੱਖਿਆ ਕਰਨ ਦੀ ਤਿਆਰੀ ਨੂੰ ਦਰਸਾਉਂਦਾ ਸੀ। ਉਸ ਦੀ ਰਣਨੀਤਿਕ ਪਹੁੰਚ ਅਤੇ ਪਰਮੇਸ਼ਵਰ ਦੀ ਤਾਕਤ ਤੇ ਨਿਰਭਰਤਾ ਬਹੁਤ ਮਹੱਤਵਪੂਰਨ ਸੀ। ਅਤੇ ਇਸ ਦਾ ਨਤੀਜਾ ਕੀ ਹੋਇਆ? ਸਿਰਫ 52 ਦਿਨਾਂ ਵਿੱਚ ਯਰੂਸ਼ਲਮ ਦੀ ਕੰਧ ਪੂਰੀ ਹੋ ਗਈ। ਇਹ ਵਿਸ਼ਵਾਸ ਅਤੇ ਲਗਨ ਦਾ ਇੱਕ ਅਦਭੁਤ ਸਬੂਤ ਹੈ। ਨਹਮਯਾਹ ਦੀ ਕਹਾਣੀ ਤੁਹਾਨੂੰ ਤੁਹਾਡੀ ਆਪਣੀ ਜ਼ਿੰਦਗੀ ਵਿੱਚ ਪਰਮੇਸ਼ਵਰ ਦੀ ਬਖਸ਼ਿਸ਼ ਅਤੇ ਸੁਰੱਖਿਆ ਤੇ ਭਰੋਸਾ ਰੱਖਣ ਲਈ ਕਿਵੇਂ ਪ੍ਰੇਰਿਤ ਕਰਦੀ ਹੈ? ਇਹ ਕਹਾਣੀ ਸਾਨੂੰ ਸਥਿਰ ਰਹਿਣ ਲਈ ਉਤਸ਼ਾਹਿਤ ਕਰਦੀ ਹੈ, ਇਹ ਜਾਣਦੇ ਹੋਏ ਕਿ ਪਰਮੇਸ਼ਵਰ ਦੇ ਨਾਲ ਸਭ ਤੋਂ ਮੁਸ਼ਕਲ ਕੰਮ ਵੀ ਪੂਰੇ ਕੀਤੇ ਜਾ ਸਕਦੇ ਹਨ। ਇਹ ਸਾਨੂੰ ਯਾਦ ਦਿਵਾਉਂਦੀ ਹੈ ਕਿ ਅਸਲ ਸੁਰੱਖਿਆ ਅਤੇ ਸਫਲਤਾ ਸਾਡੇ ਯਤਨਾਂ ਨੂੰ ਪਰਮੇਸ਼ਵਰ ਦੀ ਇੱਛਾ ਨਾਲ ਜੋੜਨ ਵਿੱਚ ਹੈ।
ਅੱਜ ਤੁਸੀਂ ਜਿਨ੍ਹਾਂ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਹੋ, ਉਹਨਾਂ ਬਾਰੇ ਸੋਚੋ। ਕੀ ਕੋਈ ਅਜਿਹੇ ਖੇਤਰ ਹਨ ਜਿੱਥੇ ਤੁਸੀਂ ਬੇਹੱਦ ਪਰੇਸ਼ਾਨ ਜਾਂ ਨਿਰਾਸ਼ ਮਹਿਸੂਸ ਕਰਦੇ ਹੋ? ਨਹਮਯਾਹ ਦੇ ਵਿਸ਼ਵਾਸ ਅਤੇ ਲਗਨ ਤੇ ਮਨਨ ਕਰਨ ਲਈ ਕੁਝ ਸਮਾਂ ਲਓ। ਨਹਮਯਾਹ ਵਾਂਗ ਆਪਣੀਆਂ ਚਿੰਤਾਵਾਂ ਪ੍ਰਾਰਥਨਾ ਵਿੱਚ ਪਰਮੇਸ਼ਵਰ ਅੱਗੇ ਲਿਆਓ। ਉਸ ਦੀ ਅਗਵਾਈ ਅਤੇ ਸੁਰੱਖਿਆ ਤੇ ਭਰੋਸਾ ਰੱਖੋ। ਪੂਰੀ ਲਗਨ ਨਾਲ ਕੰਮ ਕਰਨ ਦਾ ਵਾਅਦਾ ਕਰੋ, ਇਹ ਜਾਣਦੇ ਹੋਏ ਕਿ ਪਰਮੇਸ਼ਵਰ ਹਰ ਕਦਮ ਤੇ ਤੁਹਾਡੇ ਨਾਲ ਹੈ। ਹੇ ਮੇਰੇ ਪ੍ਰਭੂ, ਜਦੋਂ ਮੈਂ ਆਪਣੇ ਆਲੇ-ਦੁਆਲੇ ਵੇਖਦਾ ਹਾਂ ਅਤੇ ਉਹਨਾਂ ਸਾਰੀਆਂ ਬਰਕਤਾਂ ਨੂੰ ਵੇਖਦਾ ਹਾਂ ਜੋ ਤੁਸੀਂ ਮੈਨੂੰ ਦਿੱਤੀਆਂ ਹਨ, ਤਾਂ ਮੇਰੇ ਦਿਲ ਨੂੰ ਤੁਹਾਡੇ ਉਹਨਾਂ ਬੱਚਿਆਂ ਬਾਰੇ ਚੇਤਨ ਕਰੋ ਜਿਨ੍ਹਾਂ ਨੇ ਅਜੇ ਤੁਹਾਡੇ ਸਾਰੇ ਵਾਅਦਿਆਂ ਨੂੰ ਪੂਰਾ ਨਹੀਂ ਕੀਤਾ ਜੋ ਤੁਸੀਂ ਉਹਨਾਂ ਲਈ ਤਿਆਰ ਕੀਤੇ ਹਨ। ਮੈਂ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਮੈਨੂੰ ਆਪਣੇ ਬੱਚਿਆਂ ਦੇ ਮੁੜ ਨਿਰਮਾਣ ਨੂੰ ਪੂਰਾ ਕਰਨ ਲਈ ਦ੍ਰਿਸ਼ਟੀ ਅਤੇ ਸਰੋਤ ਪ੍ਰਦਾਨ ਕਰੋ। ਨਹਮਯਾਹ ਦੀ ਕਿਤਾਬ ਵਿਚਲੀ ਕੰਧ ਵਾਂਗ ਹੁਣ ਮੈਂ ਸਮਝਦਾ ਹਾਂ ਕਿ ਮੈਨੂੰ ਤੁਹਾਡੇ ਉਹਨਾਂ ਬੱਚਿਆਂ ਦੇ ਦਿਲਾਂ ਵਿੱਚ ਉਮੀਦ ਦੀਆਂ ਕੰਧਾਂ ਬਣਾਉਣ ਵਿੱਚ ਮਦਦ ਲਈ ਬੁਲਾਇਆ ਗਿਆ ਹੈ ਜੋ ਗੁਆਚ ਗਏ ਹਨ। ਮੈਂ ਤੁਹਾਨੂੰ ਅਰਤਹਸ਼ਸ਼ਤਾ ਵਰਗੇ ਸ਼ਕਤੀਸ਼ਾਲੀ ਰਾਜਿਆਂ ਨਾਲ ਅਸਧਾਰਨ ਪੱਖ ਲਈ ਧੰਨਵਾਦ ਕਰਦਾ ਹਾਂ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਮੇਰੇ ਜੀਵਨ ਲਈ ਅਗਲੀ ਜ਼ਿੰਮੇਵਾਰੀ ਨਿਭਾਉਣ ਲਈ ਲੋੜੀਂਦੇ ਸਾਰੇ ਪ੍ਰਬੰਧ ਅਤੇ ਸੁਰੱਖਿਆ ਪ੍ਰਦਾਨ ਕਰਨ ਲਈ ਕਾਰਜ ਪਹਿਲਾਂ ਹੀ ਲਿਖਿਆ ਜਾ ਚੁੱਕਾ ਹੈ। ਮੈਂ ਇਹ ਫੈਸਲਾ ਕਰਦਾ ਹਾਂ ਅਤੇ ਐਲਾਨ ਕਰਦਾ ਹਾਂ ਕਿ ਮੈਂ ਉਹਨਾਂ ਲੋਕਾਂ ਦੀਆਂ ਆਵਾਜ਼ਾਂ ਨੂੰ ਮੈਨੂੰ ਬਣਾਉਣ ਅਤੇ ਆਪਣੇ ਮਿਸ਼ਨ ਨੂੰ ਪੂਰਾ ਕਰਨ ਤੋਂ ਰੋਕਣ ਦੀ ਇਜਾਜ਼ਤ ਨਹੀਂ ਦੇਵਾਂਗਾ ਜੋ ਤੁਹਾਡੀ ਕਿਰਪਾ ਤੋਂ ਈਰਖਾ ਕਰਦੇ ਹਨ। ਮੈਂ ਇਹ ਫੈਸਲਾ ਕਰਦਾ ਹਾਂ ਅਤੇ ਐਲਾਨ ਕਰਦਾ ਹਾਂ ਕਿ ਨਹਮਯਾਹ ਵਾਂਗ ਤੁਸੀਂ ਮੇਰੇ ਹੱਥਾਂ ਦੇ ਕੰਮ ਨੂੰ ਤੇਜ਼ ਕਰੋ ਅਤੇ ਵਧਾਓ ਤਾਂ ਜੋ ਮੈਂ ਘੱਟ ਸਮੇਂ ਵਿੱਚ ਹੋਰ ਵੀ ਬਹੁਤ ਕੁਝ ਕਰ ਸਕਾਂ। ਮੈਂ ਹਰ ਸੀਮਿਤ ਸੋਚ ਨੂੰ ਜੋ ਮੇਰੀ ਗਤੀ ਨੂੰ ਰੋਕ ਦੇਵੇਗੀ ਨੂੰ ਹਟਾਉਣ ਅਤੇ ਦੂਰ ਕਰਨ ਦਾ ਹੁਕਮ ਦਿੰਦਾ ਹਾਂ। ਮੈਂ ਆਪਣੇ ਆਲੇ-ਦੁਆਲੇ ਦੇ ਲੋਕਾਂ ਦੇ ਜੀਵਨ ਦਾ ਪੁਨਰ ਨਿਰਮਾਣ ਕਰ ਸਕਦਾ ਹਾਂ ਅਤੇ ਕਰਾਂਗਾ, ਕਿਉਂਕਿ ਤੁਸੀਂ ਮੈਨੂੰ ਅਜਿਹਾ ਕਰਨ ਲਈ ਮਸਹ ਕੀਤਾ ਹੈ ਅਤੇ ਨਿਯੁਕਤ ਕੀਤਾ ਹੈ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਆਮੀਨ।